ਹੈਲੋ ਦੋਸਤੋ, welcome my YouTube channel. ਤੋਂ ਗਰਮੀਆਂ ਦੀਆਂ ਛੁੱਟੀਆਂ ਹੋਣ ਕਰਕੇ ਬੱਚਿਆਂ ਨਾਲ ਹਿਮਾਚਲ ਦਾ ਟੂਰ ਬਣਾਇਆ ਸੀ ਫੈਮਿਲੀ ਸੰਗ, ਤੋਂ ਜਾ ਰਹੇ ਹਾਂ। ਤੋਂ ਵੀਡੀਓ ਸੰਗ ਜੁੜੇ ਰਹਿਣਾ ਔਰ ਕੀ ਕੀ ਉੱਥੇ ਦੇਖਣ ਨੂੰ ਸਾਨੂੰ ਮਿਲਿਆ, ਤੋਂ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰਾ ਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੋਂ ਜੁੜੇ ਰਹਿਣਾ ਸਾਡੇ ਚੈਨਲ ਦੇ ਨਾਲ। ਤੋਂ ਸਵੇਰੇ ਕਰੀਬ ਸਾਢੇ ਸੱਤ ਦੇ ਅਸੀਂ ਘਰੋਂ ਨਿਕਲ ਪਏ ਸੀ ਔਰ ਲਗਭਗ ਸੌ ਕਿਲੋਮੀਟਰ ਧਰਮਸ਼ਾਲਾ ਦਾ ਰੂਟ ਬਣਦਾ। ਇਸ ਤੋਂ ਥੋੜ੍ਹੀ ਜਿਹੀ ਇੱਕ ਸਾਈਡ 'ਤੇ ਮੈਕਲੋਡਗੰਜ ਹੈ, ਜਿੱਥੇ ਠੰਡਾ ਏਰੀਆ, ਉੱਥੋਂ ਦੇ ਵੀ ਤੁਹਾਨੂੰ ਵੀਡੀਓ ਦੀ ਝਲਕੀਆਂ ਦਿਖਾਵਾਂਗੇ ਔਰ ਜੋ ਉੱਪਰ ਪਹਾੜਾਂ ਦੇ ਵਿੱਚ ਝਰਨਾ ਨਿਕਲ ਕੇ ਆਉਂਦਾ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੋਂ ਪਠਾਨਕੋਟ ਤੋਂ ਰਸਤੇ ਵਿੱਚ ਸਾਨੂੰ ਬਹੁਤ ਸਾਰੀਆਂ ਜਗ੍ਹਾਵਾਂ ਦੇਖਣ ਨੂੰ ਮਿਲੀਆਂ। ਪਠਾਨਕੋਟ ਤੋਂ ਧਰਮਸ਼ਾਲਾ ਵਾਲੇ ਰੋਡ 'ਤੇ ਅਸੀਂ ਜਾ ਰਹੇ ਹਾਂ। ਤੋਂ ਰਸਤੇ ਵਿੱਚ ਐਂਟਰੀ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੱਕੀ ਪੁਲ ਆਏਗਾ ਔਰ ਬਹੁਤ ਹੀ ਖੂਬਸੂਰਤ ਨਜ਼ਾਰਾ, ਔਰ ਸਾਹਮਣੇ ਤੁਹਾਨੂੰ ਹਿਮਾਚਲ ਦਾ ਐਂਟਰੀ ਗੇਟ ਦਿਖ ਰਿਹਾ ਹੋਵੇਗਾ। ਤੋਂ ਅਸੀਂ ਹਿਮਾਚਲ ਦੇ ਵਿੱਚ ਹੁਣ ਇਸ ਗੇਟ ਰਸਤੇ ਐਂਟਰੀ ਕਰ ਲਵਾਂਗੇ। ਤੋਂ ਗੱਡੀ ਦੀ ਐਂਟਰੀ ਹੋਣ ਤੋਂ ਬਾਅਦ ਨਾਲ ਹੀ ਇੱਥੇ ਬੈਰੀਅਰ ਲੱਗਾ ਔਰ ਇਹ ਕੰਡਵਾਲ ਬੈਰੀਅਰ ਬੋਲਦੇ ਇਹਨੂੰ। ਇਸ ਦੇ ਨਾਲ ਹੀ ਨਾਗਣੀ ਮਾਤਾ ਦਾ ਮੰਦਿਰ ਹੈ। ਸਾਵਣ ਦੇ ਮਹੀਨੇ ਇੱਥੇ ਬਹੁਤ ਸਾਰੇ ਮੇਲੇ ਲੱਗਦੇ ਹਨ। ਲਗਭਗ ਦੱਸਦੇ ਹਨ ਕਿ ਸੱਤ ਤੋਂ ਨੌ ਮੇਲੇ ਹੁੰਦੇ ਹਨ ਹਰ ਸ਼ਨੀਵਾਰ ਨੂੰ। ਤੋਂ ਬੈਰੀਅਰ ਤੋਂ ਹੁਣ ਅਸੀਂ ਸਿੱਧਾ ਨੂਰਪੁਰ ਨੂੰ ਨਿਕਲਾਂਗੇ, ਤਾਂ ਨੂਰਪੁਰ ਦੇ ਵਿੱਚੋਂ ਹੀ ਅਸੀਂ ਅੱਗੇ ਧਰਮਸ਼ਾਲਾ ਨੂੰ ਜਾਵਾਂਗੇ। ਤਾਂ ਨੂਰਪੁਰ ਦੇ ਵਿੱਚ ਵੀ ਇੱਕ ਨਾਗਣੀ ਮਾਤਾ ਦਾ ਮੰਦਿਰ ਹੈ, ਉੱਥੇ ਵੀ ਮੇਲੇ ਲਗਭਗ ਸੱਤ ਤੋਂ ਨੌ ਹੀ ਲੱਗਦੇ ਹਨ। ਤਾਂ ਸਿੱਧਾ ਹੀ ਹੁਣ ਵਿੱਚ ਰੋਡ ਖਰਾਬ ਵੀ ਹੈਗਾ ਔਰ ਵਿੱਚ ਬਣਿਆ ਵੀ ਹੈਗਾ। ਤਾਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਧਰਮਸ਼ਾਲਾ ਤੋਂ ਪਠਾਨਕੋਟ ਰੂਟ ਨਵਾਂ ਬਣ ਰਿਹਾ, ਡਬਲ ਲਾਈਨ ਦੋਵੇਂ ਤਰਫ। ਤੋਂ ਇਹ ਰੋਡ 'ਤੇ ਕੰਮ ਲੱਗਣ ਹੋਣ ਕਰਕੇ ਰੋਡ ਦੇ ਉੱਤੇ ਮਿੱਟੀ ਘੱਟਾ ਬਹੁਤ ਜ਼ਿਆਦਾ, ਬਾਈਕ 'ਤੇ ਤਾਂ ਬਹੁਤ ਹੀ ਮੁਸ਼ਕਿਲ ਹੋ ਜਾਂਦੀ ਹੈ। ਤੋ ਇਹ ਜ਼ਰੂਰ ਤੁਹਾਨੂੰ ਅਸੀਂ ਦੱਸ ਦੇਵਾਂਗੇ। ਔਰ ਕਾਫੀ ਰੋਡ ਇਹਦੇ ਵਿੱਚ ਬਣ ਵੀ ਚੁੱਕਿਆ ਔਰ ਜੋ ਨਵਾਂ ਰੋਡ ਬਣਿਆ ਉਹ ਬਹੁਤ ਹੀ ਸਾਫ ਸੁਥਰਾ, ਕਲੀਨ। ਤਾਂ ਹੁਣ ਅਸੀਂ ਸਿੱਧਾ ਪਹੁੰਚ ਗਏ ਹਾਂ ਧਰਮਸ਼ਾਲਾ ਦੇ ਕਰੀਬ ਹਿਮਾਚਲ ਦੀਆਂ ਆਬਾਦੀਆਂ ਦੇ ਵਿੱਚ। ਤੋ ਹੁਣ ਮੈਕਲੋਡਗੰਜ ਵਾਲੇ ਰੋਡ 'ਤੇ ਆਪਾਂ ਜਾ ਰਹੇ ਹਾਂ। ਤੋ ਇਹ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਹਰਿਆਲੀ ਔਰ ਇੱਥੇ ਰੁਕ ਕੇ ਠੰਡੀਆਂ ਹਵਾਵਾਂ ਦਾ ਆਨੰਦ ਲੈ ਰਹੇ ਹਾਂ।
ਤਾਂ ਮੈਕਲੋਡਗੰਜ ਦੇ ਕਰੀਬ ਅਸੀਂ ਪਹੁੰਚ ਗਏ ਹਾਂ। ਤਾਂ ਮੈਕਲੋਡਗੰਜ ਦਾ ਜੋ ਬੱਸ ਸਟੈਂਡ ਆ, ਉਸ ਤੋਂ ਪਹਿਲਾਂ ਹੀ ਕਾਰ ਪਾਰਕਿੰਗਾਂ ਆਉਂਦੀਆਂ ਹਨ, ਕੋਈ ਦੋ ਕਿਲੋਮੀਟਰ ਪਹਿਲਾਂ। ਤੋਂ ਅਸੀਂ ਦੋ ਕਿਲੋਮੀਟਰ ਪਹਿਲਾਂ ਹੀ ਪਾਰਕਿੰਗ ਦੇ ਵਿੱਚ ਗੱਡੀ ਲਗਾ ਦੇਵਾਂਗੇ, ਕਿਉਂਕਿ ਉੱਥੇ ਪਾਰਕਿੰਗ ਦੇ ਵਿੱਚ ਸੌ ਰੁਪਈਆ ਪਰਚੀ ਹੈ ਔਰ ਗੱਡੀ ਵੀ ਸੇਫ ਰਹਿੰਦੀ ਹੈ। ਤੋ ਇਸ ਤੋਂ ਬਾਅਦ ਅਸੀਂ ਪੈਦਲ ਯਾਤਰਾ ਕਰਾਂਗੇ ਉੱਪਰ ਦੀ। ਤੋ ਇਹ ਰਸਤੇ ਦੇ ਵਿਊ ਹਨ, ਜੋ ਕਿ ਬਹੁਤ ਹੀ ਆਨੰਦਮਈ ਪਲ ਹਨ। ਤੋ ਇੱਥੇ ਜ਼ਰੂਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਗੱਡੀ ਤਾਂ ਚੱਲ ਜਾਂਦੀ ਹੈ, ਪਰ ਲੇਕਿਨ ਗੱਡੀ ਨੂੰ ਜ਼ਿਆਦਾ ਹੀਟ ਨਹੀਂ ਹੋਣ ਦੇਣਾ, ਗਰਮੀਆਂ ਦੇ ਮੌਸਮ ਹੁੰਦੇ ਆ, ਔਰ ਸਪੀਡ ਦੀ ਬਿਲਕੁਲ ਲਿਮਟ ਬਣਾ ਕੇ ਹੀ ਰੱਖਣੀ ਹੈ, ਕਿਉਂਕਿ ਬਹੁਤ ਸਾਰੇ ਕੱਟ ਹੁੰਦੇ ਹਨ ਔਰ ਅਸੀਂ ਜ਼ਿਆਦਾ ਤੇਜ਼ ਇੱਥੇ ਗੱਡੀ ਨੂੰ ਨਹੀਂ ਚਲਾਉਣਾ। ਤੋ ਇਸ ਵੇਲੇ ਅਸੀਂ ਮੈਕਲੋਡਗੰਜ ਦੇ ਕਾਰ ਪਾਰਕਿੰਗ ਵਿੱਚ ਪਹੁੰਚ ਗਏ ਹਾਂ। ਤੋ ਗੱਡੀ ਨੂੰ ਅਸੀਂ ਕਾਰ ਪਾਰਕਿੰਗ ਵਿੱਚ ਲਗਾ ਦਿੱਤਾ। ਤੋ ਇਹ ਸਾਹਮਣੇ ਹੀ ਬਾਹਰ ਉਹਨਾਂ ਨੇ ਲਗਾਇਆ ਆਈ ਲਵ ਮੈਕਲੋਡਗੰਜ। ਤੋ ਇੱਥੋਂ ਅਸੀਂ ਹੁਣ ਉੱਪਰ ਨੂੰ ਪੈਦਲ ਯਾਤਰਾ ਕਰਾਂਗੇ ਔਰ ਸਿੱਧਾ ਜਾਵਾਂਗੇ ਜੋ ਉੱਪਰ ਮੰਦਰ ਦੇ ਵਿੱਚ ਸਵੀਮਿੰਗ ਪੂਲ ਬਣਿਆ ਉਸ ਦੇ ਵਿੱਚ। ਤੇ ਉਸ ਦੇ ਨਾਲ ਹੀ ਦੱਸਦੇ ਹਨ ਕਿ ਉਸ ਦੇ ਨਾਲ ਹੀ ਇੱਕ ਰਸਤਾ ਨਿਕਲਦਾ ਉੱਪਰ ਨੂੰ, ਜੋ ਕਿ ਝਰਨੇ ਦੀ ਤਰਫ ਜਾਂਦਾ। ਤੋ ਇਹ ਮੈਕਲੋਡਗੰਜ ਦੇ ਬਾਜ਼ਾਰ ਦੇ ਵਿੱਚ ਐਂਟਰੀ ਹੋ ਗਈ ਹੈ ਔਰ ਬਾਜ਼ਾਰ ਦੇ ਵਿੱਚੋਂ ਹੀ ਰਸਤਾ ਨਿਕਲਦਾ ਉਸ ਝਰਨੇ ਦੀ ਤਰਫ ਨੂੰ। ਤਾਂ ਬਾਜ਼ਾਰ ਦੇ ਵਿੱਚ ਬਹੁਤ ਹੀ ਖੂਬਸੂਰਤ ਨਜ਼ਾਰਾ, ਬਹੁਤ ਸਾਰੇ ਇੱਥੇ ਹੋਟਲ, ਦੁਕਾਨਾਂ। ਕੋ ਦੱਸਦੇ ਹਨ ਕਿ ਲਗਭਗ ਚੌਵੀ ਘੰਟੇ ਹੀ ਇਹ ਬਾਜ਼ਾਰ ਇਸੇ ਤਰ੍ਹਾਂ ਹੀ ਖੁੱਲ੍ਹੇ ਰਹਿੰਦੇ ਹਨ, ਕਿਉਂਕਿ ਇਹੀ ਇਹਨਾਂ ਦਾ ਸੀਜ਼ਨ ਹੁੰਦਾ ਗਰਮੀਆਂ ਦੇ ਦਿਨਾਂ ਦੇ ਵਿੱਚ। ਤੋ ਇਹ ਦਿਨ ਰਾਤ ਇੱਥੇ ਇੱਕੋ ਜਿਹਾ ਮੌਸਮ ਹੋਣ ਕਰਕੇ ਬਹੁਤ ਸਾਰੇ ਸੈਲਾਨੀ ਇੱਥੇ ਘੁੰਮਣ ਆਉਂਦੇ ਹਨ। ਤੋ ਅਸੀਂ ਮੈਕਲੋਡਗੰਜ ਉੱਪਰਲੀ ਤਰਫ ਪਹੁੰਚ ਗਏ ਹਾਂ। ਤੋ ਨੀਚੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਸਟੇਡੀਅਮ ਦਿਖ ਰਿਹਾ, ਉਹ ਧਰਮਸ਼ਾਲਾ। ਤੇ ਇਹ ਉੱਪਰ ਦੀਆਂ ਕਿਸ ਤਰ੍ਹਾਂ ਦੀਆਂ ਘਰ, ਕਿਸ ਤਰ੍ਹਾਂ ਦੇ ਦਰਖਤ, ਇਹ ਵੀਡੀਓ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੋ ਹੁਣ ਬਾਜ਼ਾਰ ਦੇ ਵਿੱਚ ਅਸੀਂ ਆ ਗਏ ਹਾਂ। ਇੱਥੇ ਬਹੁਤ ਜ਼ਿਆਦਾ ਰੌਣਕ ਰਹਿੰਦੀ ਹੈ ਚੌਵੀ ਘੰਟੇ, ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸਿਆ। ਔਰ ਗਰਮੀਆਂ ਦਾ ਸਮਾਨ ਔਰ ਠੰਡਾਂ ਦਾ ਸਮਾਨ ਦੋਵੇਂ ਇੱਥੇ ਚੌਵੀ ਘੰਟੇ ਮਿਲਦੇ ਹਨ। ਤੇ ਬਾਜ਼ਾਰ ਦੇ ਵਿੱਚੋਂ ਅਸੀਂ ਜਾ ਰਹੇ ਹਾਂ ਉੱਪਰਲੀ ਤਰਫ ਝਰਨੇ ਨੂੰ ਔਰ ਸਵੀਮਿੰਗ ਪੂਲ ਨੂੰ। ਤੋ ਇੱਥੇ ਪੈਦਲ ਹੀ ਚੱਲਣਾ ਪੈਂਦਾ, ਗੱਡੀ ਨਹੀਂ ਕਿਹੜੇ ਰੋਡ 'ਤੇ ਆਉਂਦੀ। ਬਾਈਕ, ਸਕੂਟਰੀ ਆ ਜਾਂਦੀ ਹੈ, ਪਰ ਗੱਡੀ ਨਹੀਂ ਆਉਂਦੀ। ਤਾਂ ਗੱਡੀ ਨੂੰ ਹੇਠਾਂ ਹੀ ਕਾਰ ਪਾਰਕਿੰਗ ਵਿੱਚ ਹੀ ਲਗਾਉਣੇ ਪੈਂਦਾ।
ਤਾਂ ਹੁਣ ਸਾਹਮਣੇ ਹੀ ਪਹੁੰਚ ਗਏ ਹਾਂ ਪੁਰਾਤਨ ਮੰਦਿਰ ਦੇ ਵਿੱਚ ਔਰ ਇਸ ਮੰਦਿਰ ਦੇ ਨਾਲ ਹੀ ਸਵੀਮਿੰਗ ਪੂਲ ਹੈ, ਉਸ ਦੇ ਵਿੱਚ ਵੀ ਅਸੀਂ ਨਹਾਵਾਂਗੇ। ਤਾਂ ਐਂਟਰੀ ਗੇਟ ਸਾਡਾ ਹੋ ਗਿਆ ਔਰ ਇੱਥੇ ਜੋੜੇ ਬਾਹਰ ਹੀ ਜਮ੍ਹਾਂ ਕਰਵਾਉਣੇ ਪੈਂਦੇ ਹਨ ਔਰ ਲਿਖ ਕੇ ਲਗਾਇਆ ਉਹਨਾਂ ਨੇ ਕਿ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਮੰਦਿਰ ਦੇ ਅੰਦਰ ਐਂਟਰੀ ਨਹੀਂ ਕਰਨਾ। ਅਤੇ ਗੋਰਖਾ ਰਾਈਫਲਸ ਇਹਨਾਂ ਦਾ ਪੁਰਾਤਨ ਮੰਦਿਰ ਹੈ ਇੱਥੇ। ਤਾਂ ਹੁਣ ਅਸੀਂ ਸਵੀਮਿੰਗ ਪੂਲ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ। ਤਾਂ ਇੱਥੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਥੇ ਵੀ ਨਹਾਉਣ ਦੀ ਕੋਈ ਫੀਸ ਨਹੀਂ ਹੈ, ਜਿੰਨਾ ਦੇਰ ਮਰਜ਼ੀ ਤੁਸੀਂ ਨਹਾ ਸਕਦੇ ਹੋ, ਕੋਈ ਵੀ ਫੀਸ ਨਹੀਂ ਲੱਗਦੀ। ਪਰ ਪਾਣੀ ਬਹੁਤ ਜ਼ਿਆਦਾ ਠੰਡਾ ਹੋਣ ਕਰਕੇ ਇੱਥੇ ਇੱਕ ਦੋ ਹੀ ਮਿੰਟ ਰਿਹਾ ਜਾ ਸਕਦਾ, ਕਿਉਂਕਿ ਠੰਡਾ ਬਹੁਤ ਜ਼ਿਆਦਾ ਪਾਣੀ ਹੁੰਦਾ। ਤਾਂ ਪਾਣੀ ਉੱਪਰੋਂ ਝਰਨਿਆਂ ਦੇ ਵਿੱਚੋਂ ਆ ਰਿਹਾ, ਤਾਂ ਅਸੀਂ ਇਹਦੇ ਵਿੱਚ ਦੋ ਦੋ ਡੁਬਕੀਆਂ ਲਾ ਕੇ ਨਹਾ ਲਿਆ ਔਰ ਸਾਰੀ ਫੈਮਿਲੀ ਨੇ ਖੂਬ ਇੰਜੋਏ ਕੀਤਾ ਇੱਥੇ। ਤਾਂ ਤੁਹਾਨੂੰ ਵੀ ਜ਼ਰੂਰ ਦੱਸਣਾ ਚਾਹਾਂਗੇ ਕਿ ਜ਼ਰੂਰ ਸਮਾਂ ਮਿਲੇ ਤਾਂ ਇੱਥੇ ਇੱਕ ਵਾਰ ਪਹੁੰਚਣ ਦੀ ਕੋਸ਼ਿਸ਼ ਕਰੋ। ਤਾਂ ਇਹ ਉੱਪਰਲੀ ਤਰਫ ਮੰਦਿਰ ਆ ਔਰ ਹੇਠਲੀ ਤਰਫ ਝਰਨੇ ਨੂੰ ਬਣਾਇਆ ਔਰ ਉਹਦੇ ਨਾਲ ਹੀ ਉਹੀ ਝਰਨੇ ਦੇ ਵਿੱਚੋਂ ਪਾਣੀ ਨਿਕਲ ਕੇ ਸਵੀਮਿੰਗ ਪੂਲ ਵਿੱਚ ਜਾ ਰਿਹਾ। ਤਾਂ ਹੁਣ ਅਸੀਂ ਜਾਵਾਂਗੇ ਅਗਲੀ ਤਰਫ, ਜਿੱਧਰ ਝਰਨੇ ਦੇ ਵਿੱਚੋਂ ਪਾਣੀ ਇਹ ਨਿਕਲ ਰਿਹਾ। ਤਾਂ ਇੱਥੇ ਸਾਹਮਣੇ ਹੀ ਗੇਟ ਲੱਗਿਆ, ਸਾਹਮਣੇ ਲਿਖਿਆ ਝਰਨੇ ਕੀ ਤਰਫ ਜਾਣੇ ਕਾ ਰਾਸਤਾ। ਤੋ ਇਹ ਗੇਟ ਦੇ ਵਿੱਚੋਂ ਅਸੀਂ ਇੱਧਰੋਂ ਚੱਲ ਜਾਣਾ। ਰਾਤ ਨੂੰ ਇਹ ਗੇਟ ਬੰਦ ਕਰ ਦਿੰਦੇ ਆ, ਕਿਉਂਕਿ ਰਾਤ ਨੂੰ ਉੱਧਰ ਜਾਣਾ ਮਨ੍ਹਾ। ਅਗਰ ਆਰਮੀ ਦੇ ਜਵਾਨ ਜਾਂ ਪੁਲਿਸ ਲੱਗੀ ਹੋਵੇਗੀ ਫਿਰ ਹੀ ਉਹ ਜਾਣ ਦਿੰਦੇ ਆ, ਨਹੀਂ ਤਾਂ ਰਾਤ ਨੂੰ ਬੰਦ ਕਰ ਦਿੰਦੇ, ਕਿਉਂਕਿ ਉਹਦੇ ਸਾਈਡ 'ਤੇ ਕੋਈ ਵੀ ਰੇਲਿੰਗ ਨਹੀਂ ਲੱਗੀ ਦੀ। ਤਾਂ ਪੈਦਲ ਯਾਤਰਾ ਹੀ ਇੱਧਰੋਂ ਕਰਨੀ ਹੁੰਦੀ ਹੈ। ਤਾਂ ਪੈਦਲ ਅਸੀਂ ਲਗਭਗ ਬਾਰਾਂ ਵਜੇ ਦੇ ਕਰੀਬ ਇੱਥੇ ਪਹੁੰਚ ਗਏ ਹਾਂ। ਤਾਂ ਹੁਣ ਉੱਪਰ ਨੂੰ ਝਰਨੇ ਦੀ ਤਰਫ ਜਾਵਾਂਗੇ। ਤਾਂ ਰਸਤੇ ਦੇ ਵਿੱਚ ਬਹੁਤ ਸਾਰਾ ਸਾਨੂੰ ਦੇਖਣ ਨੂੰ ਮਿਲਿਆ ਕਿ ਜਿਪ ਲਾਈਨ, ਫਲਾਈਂਗ ਲਾਈਨ ਔਰ ਸਾਈਕਲਿੰਗ, ਔਰ ਇਹਦੇ ਨਾਲ ਦੀ ਨਾਲ ਜੇਕਰ ਅਸੀਂ ਇੱਥੇ ਫੋਟੋ ਸ਼ੂਟ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹਾਂ, ਡਰੋਨ ਰਸਤੇ ਵੀ ਕਰਵਾ ਸਕਦੇ ਹਾਂ। ਹਰ ਚੀਜ਼ ਦੀ ਅਲੱਗ ਅਲੱਗ ਫੀਸ ਹੈ, ਉਹ ਪਹਿਲਾਂ ਹੀ ਉਹਨਾਂ ਨੇ ਲਿਖ ਕੇ ਬਾਹਰ ਲਗਾਈ ਹੈ। ਤਾਂ ਇਹ ਪੌੜੀਆਂ ਰਸਤੇ ਅਸੀਂ ਜਾ ਸਕਦੇ ਹਾਂ। ਅਗਰ ਪੈਦਲ ਯਾਤਰਾ ਕਰਨੀ ਹੈ ਤਾਂ ਉਹ ਬਿਲਕੁਲ ਫਰੀ ਹੈ। ਤਾਂ ਤਿੰਨ ਕਿਲੋਮੀਟਰ ਦਾ ਏਰੀਆ ਬਣਦਾ ਉੱਪਰ ਚੜ੍ਹਾਈ ਨੂੰ।
ਤਾਂ ਤਿੰਨ ਕਿਲੋਮੀਟਰ ਦੇ ਕਰੀਬ ਉਹਨਾਂ ਨੇ ਦੱਸਿਆ, ਲਗਭਗ ਡੇਢ ਕਿਲੋਮੀਟਰ ਅਸੀਂ ਆ ਗਏ ਹਾਂ ਉੱਪਰ। ਤਾਂ ਸਾਹਮਣੇ ਝਰਨਾ ਦਿਖ ਰਿਹਾ ਹੋਵੇਗਾ, ਉਹ ਸਾਹਮਣੇ ਦਿਖ ਰਿਹਾ। ਤੇ ਉੱਪਰੋਂ ਹੀ ਪਾਣੀ ਸਾਰਾ ਇਹਦੇ ਵਿੱਚ ਹੇਠਾਂ ਨੂੰ ਆਉਂਦਾ ਔਰ ਪਾਣੀ ਬਹੁਤ ਹੀ ਜ਼ਿਆਦਾ ਠੰਡਾ। ਤਾਂ ਉੱਪਰ ਨੂੰ ਇੱਕ ਕੱਚਾ ਰੋਡ ਵੀ ਆਏਗਾ। ਇੱਥੇ ਰੇਲਿੰਗ ਨਹੀਂ ਹੋਣ ਕਰਕੇ ਤਾਂ ਹੀ ਇਹ ਰਸਤਾ ਰਾਤ ਨੂੰ ਬੰਦ ਕਰ ਦਿੰਦੇ ਆ। ਤਾਂ ਰਸਤੇ ਦੇ ਵਿੱਚ ਪਾਣੀ ਪੀਣ ਨੂੰ ਫਰੀ ਲੱਗਿਆ ਹੋਇਆ ਰਸਤੇ ਦੇ ਵਿੱਚ, ਉਹ ਵੀ ਤੁਸੀਂ ਲੈ ਸਕਦੇ ਹੋ। ਔਰ ਉੱਪਰ ਚੜ੍ਹਨ ਨੂੰ ਲਗਭਗ ਸੌ ਰੁਪਈਆ ਲੈਂਦੇ ਆ। ਅਗਰ ਤੁਸੀਂ ਡੰਡੇ ਨੂੰ ਨਾਲ ਲੈ ਕੇ ਜਾਣਾ, ਚੜ੍ਹਾਈ ਕਰਨੀ ਆ, ਤਾਂ ਇੱਥੋਂ ਇਹ ਡੰਡਾ ਵੀ ਮਿਲ ਜਾਂਦਾ। ਔਰ ਇਹ ਜਿੱਥੋਂ ਲੈ ਕੇ ਜਾਣਾ ਉੱਥੇ ਹੀ ਵਾਪਸ ਜਮ੍ਹਾਂ ਕਰਵਾਉਣਾ। ਔਰ ਜੇਕਰ ਤੁਸੀਂ ਮੰਦਰ ਦੇ ਵਿੱਚੋਂ ਲੈ ਕੇ ਜਾਂਦੇ ਹੋ, ਜਿਹਨੂੰ ਛੜੀ ਬੋਲਦੇ ਆ, ਤਾਂ ਉਹਨੂੰ ਉੱਥੋਂ ਤੁਸੀਂ ਲਿਜਾ ਕੇ ਲੈ ਜਾ ਸਕਦੇ ਹੋ। ਤੋ ਅਸੀਂ ਝਰਨੇ ਦੇ ਬਿਲਕੁਲ ਕਰੀਬ ਪਹੁੰਚ ਗਏ ਹਾਂ। ਤੋ ਇੱਥੇ ਦੋ ਪੁਲਿਸ ਅਫਸਰ ਹਨ, ਉਹ ਝਰਨੇ ਦੇ ਕਰੀਬ ਅੰਦਰ ਨਹੀਂ ਜਾਣ ਦਿੰਦੇ, ਦੂਰ ਦੂਰ ਹੀ ਫੋਟੋਆਂ ਕਰਵਾ ਸਕਦੇ ਹੋ, ਵੀਡੀਓ ਸ਼ੂਟ ਕਰਵਾ ਸਕਦੇ ਹੋ ਔਰ ਦੂਰੋਂ ਹੀ ਇਹਨੂੰ ਦੇਖ ਸਕਦੇ ਹੋ। ਲਗਭਗ ਇੱਥੇ ਦੋ ਦੁਕਾਨਾਂ ਔਰ ਇੱਕ ਹੋਟਲ ਹੈ। ਤਾਂ ਮਹਿੰਗਾਈ ਬਹੁਤ ਜ਼ਿਆਦਾ ਇੱਥੇ, ਕਿਉਂਕਿ ਇੰਨੀ ਹਾਈਟ ਦੇ ਉੱਤੇ ਇਹ ਸਮਾਨ ਲਿਆਉਣਾ, ਇਸ ਕਰਕੇ ਥੋੜ੍ਹਾ ਜਿਹਾ ਮਹਿੰਗਾਈ ਹੋ ਜਾਂਦੀ ਹੈ। ਅਤੇ ਇਹ ਸਾਹਮਣੇ ਝਰਨਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਉੱਪਰ ਤੋਂ ਝਰਨਾ ਆ ਰਿਹਾ ਹੇਠਾਂ ਤੋਂ। ਤਾਂ ਇਹ ਵੱਟੇ ਆ, ਵੱਟਿਆਂ ਦੇ ਵਿੱਚੋਂ ਪਾਣੀ ਹੇਠਾਂ ਨੂੰ ਨਿਕਲ ਜਾਂਦਾ। ਇਹ ਵੱਡੀਆਂ ਵੱਡੀਆਂ ਸੇਲਾਂ ਦੇ ਉੱਪਰ ਅਸੀਂ ਖੜ੍ਹੇ ਹਾਂ, ਪਾਣੀ ਸਾਡੇ ਹੇਠਾਂ ਤੋਂ ਨੀਚੇ ਨੂੰ ਚਲਾ ਜਾਂਦਾ। ਜਦੋਂ ਥੋੜ੍ਹੀ ਜਿਹੀ ਬਰਸਾਤ ਹੁੰਦੀ ਹੈ ਤਾਂ ਪਾਣੀ ਝਰਨੇ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਆਉਂਦਾ, ਫਿਰ ਤਾਂ ਇੱਧਰ ਆਉਣਾ ਬਿਲਕੁਲ ਮਨ੍ਹਾ ਕਰ ਦਿੰਦੇ ਆ। ਕੁਝ ਸਾਲ ਪਹਿਲਾਂ ਝਰਨੇ ਦੇ ਵਿੱਚ ਨਹਾਉਣ ਦਿੰਦੇ ਸੀ, ਲੇਕਿਨ ਹੁਣ ਉੱਥੇ ਝਰਨੇ ਦੇ ਹੇਠਾਂ ਨਹਾਉਣਾ ਬਿਲਕੁਲ ਮਨ੍ਹਾ। ਤੋ ਇਹ ਜ਼ਰੂਰ ਤੁਹਾਨੂੰ ਦੱਸ ਦੇਵਾਂਗੇ। ਇਸ ਤੋਂ ਬਾਅਦ ਇਹਦੇ ਨਾਲ ਹੀ ਇੱਕ ਉੱਪਰਲੀ ਤਰਫ ਹੋਟਲ ਆ ਬਣਿਆ, ਬਹੁਤ ਹੀ ਖੂਬਸੂਰਤ। ਔਰ ਇੱਥੇ ਵੀ ਪਾਣੀ ਬਹੁਤ ਜ਼ਿਆਦਾ ਹੀ ਠੰਡਾ, ਬਹੁਤ ਹੀ ਜ਼ਿਆਦਾ ਠੰਡਾ ਪਾਣੀ ਹੈ। ਮਤਲਬ ਇਹ ਪਾਣੀ ਦੇ ਵਿੱਚ ਅਸੀਂ ਪੰਜ ਮਿੰਟ ਖੜ੍ਹੇ ਨਹੀਂ ਹੋ ਸਕਦੇ, ਇੰਨਾ ਜ਼ਿਆਦਾ ਠੰਡਾ ਪਾਣੀ ਹੈ। ਪੈਰ ਸੁੰਨ ਕਰ ਦਿੰਦਾ, ਹੱਥ ਸੁੰਨ ਕਰ ਦਿੰਦਾ। ਅਤੇ ਉੱਪਰ ਅਸੀਂ ਜੋ ਝਰਨੇ ਦੇ ਨਾਲ ਹੀ ਇੱਕ ਛੋਟਾ ਜਿਹਾ ਸ਼ੋਪ ਬਣੀ ਹੈ, ਹੋਟਲ ਟਾਈਪ। ਅਤੇ ਇੱਥੇ ਅਸੀਂ ਬੈਠ ਕੇ ਚਾਹ, ਠੰਡਾ, ਕੌਫੀ ਦਾ ਆਨੰਦ ਮਾਣ ਕੇ ਫਿਰ ਅਸੀਂ ਜਾ ਰਹੇ ਹਾਂ ਹੇਠਾਂ। ਤਾਂ ਹੁਣ ਅਸੀਂ ਜਾਵਾਂਗੇ ਸਿੱਧਾ ਧਰਮਸ਼ਾਲਾ ਸਟੇਡੀਅਮ। ਤੋਂ ਇੱਥੋਂ ਹੀ ਪੈਦਲ ਯਾਤਰਾ ਹੀ ਹੇਠਾਂ ਨੂੰ ਕਰਾਂਗੇ। ਇਹ ਉੱਪਰੋਂ ਥੱਲੇ ਦਾ ਵਿਊ ਹੈ।
ਤੋ ਇੱਥੇ ਸਾਡੀ zip line, flying line, cycling ਇੱਥੇ ਅਸੀਂ ਕਰ ਸਕਦੇ ਹਾਂ ਔਰ ਪੰਜ ਸੌ ਰੁਪਈਆ ਇਹਦੀ ਇੱਕ ਦੀ ਫੀਸ ਹੈ। ਤੋ ਇਹਦੇ ਨਾਲ ਹੀ ਇੱਕ ਨੀਚੇ ਵੀ ਇੱਕ ਇਸੇ ਤਰ੍ਹਾਂ ਦਾ ਪੁਆਇੰਟ ਬਣਿਆ, ਦੋ ਪੁਆਇੰਟ ਬਣੇ ਦੇ ਆ ਔਰ ਇਹ ਇਹੀ ਲਾਈਨ 'ਤੇ ਮਿਲਣਗੇ। ਸਵੀਮਿੰਗ ਪੂਲ ਤੋਂ ਜਦੋਂ ਅਸੀਂ ਝਰਨੇ ਦੀ ਤਰਫ ਜਾਂਦੇ ਹਾਂ ਤਾਂ ਇਹ ਦੋਵੇਂ ਸਾਨੂੰ ਰਸਤੇ ਦੇ ਵਿੱਚ ਮਿਲਣਗੇ। ਇਹ ਦੂਸਰਾ ਇਹ ਵਾਲਾ, ਤਾਂ ਦੋਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੱਤੇ ਆ। ਇਸ ਤੋਂ ਬਾਅਦ ਅਸੀਂ ਸੇਮ ਰਸਤੇ ਤੋਂ ਅਸੀਂ ਵਾਪਸ ਜਾਣਾ, ਤਾਂ ਹੁਣ ਅਸੀਂ ਜਾ ਰਹੇ ਹਾਂ ਵਾਪਸ। ਤੇ ਇਹ ਉੱਪਰਲੀ ਤਰਫ ਤੋਂ ਜੋ ਮੰਦਰ ਦਾ ਸਵੀਮਿੰਗ ਪੂਲ ਆ, ਇਹ ਉੱਪਰਲੀ ਤਰਫ ਤੋਂ ਵਾਪਸ ਅਸੀਂ ਆਏ ਹਾਂ ਅਤੇ ਉੱਪਰੋਂ ਹੇਠਾਂ ਦਾ ਵਿਊ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਾਫੀ ਉਚਾਈ ਹੋਣ ਕਰਕੇ ਸਵੀਮਿੰਗ ਪੂਲ ਇੱਥੋਂ ਦੂਰ ਹੈ। ਅਤੇ ਇੱਥੇ ਪੌੜੀਆਂ ਲੱਗੀਆਂ ਪੱਕੀਆਂ, ਇਹ ਪੌੜੀਆਂ ਰਸਤੇ ਅਸੀਂ ਹੇਠਾਂ ਨੂੰ ਆ ਜਾਣਾ। ਔਰ ਸਵੀਮਿੰਗ ਪੂਲ ਦੇ ਨਾਲ ਹੀ ਬੱਚਿਆਂ ਦੇ ਖੇਡਣ ਨੂੰ ਇਹ ਸਰਕਾਰੀ ਲੱਗਿਆ ਹੋਇਆ ਸਮਾਨ ਸਾਰਾ, ਇੱਥੇ ਅਸੀਂ ਖੇਡ ਸਕਦੇ ਹਾਂ। ਔਰ ਇਹਦੇ ਨਾਲ ਹੀ ਦੂਸਰੀ ਤਰਫ ਇੱਕ ਫਰੀ ਘੁੰਮਣ ਨੂੰ ਇੱਕ ਛੋਟਾ ਜਿਹਾ ਪਾਰਕ ਬਣਾਇਆ ਹੋਇਆ ਉਹਨਾਂ ਨੇ, ਉਹ ਵੀ ਅਤੇ ਦੋ ਵੀ ਦੂਸਰੀ ਤਰਫ ਹੈ। ਤਾਂ ਕਾਫੀ ਆਨੰਦ। ਉਸ ਤੋਂ ਬਾਅਦ ਅਸੀਂ ਹੇਠਾਂ ਆ ਗਏ। ਇੱਥੇ ਪੁਰਾਤਨ ਇੱਕ ਮੈਕਲੋਡਗੰਜ ਦੇ ਵਿੱਚ ਹੀ ਸਟਾਰਟਿੰਗ ਦੇ ਵਿੱਚ ਹੀ ਇੱਕ ਚਰਚ ਹੈ, ਜੋ ਕਿ ਬਹੁਤ ਹੀ ਪੁਰਾਣੀ ਦੱਸੀ ਜਾਂਦੀ ਹੈ। ਲਗਭਗ ਬੋਰਡ ਦੇ ਉੱਤੇ ਕੋਸ਼ਿਸ਼ ਕਰਾਂਗੇ ਦੇਖਣ ਦੀ, ਅਠਾਰਾਂ ਸੌ ਬਵੰਜਾ ਸੰਨ ਦੇ ਵਿੱਚ ਦੱਸਦੇ ਆ ਵੀ ਇੱਥੇ ਬਣੀ ਸੀ। ਅਤੇ ਇੱਥੇ ਵੀ ਬਹੁਤ ਹੀ ਮੌਸਮ ਸੁਹਾਵਣਾ, ਚੀਲ ਦੇ ਬੂਟੇ ਬਹੁਤ ਹੀ ਲੰਬੇ ਲੰਬੇ ਔਰ ਸ਼ਾਂਤਮਈ ਮਾਹੌਲ ਇੱਥੇ। ਉਸ ਤੋਂ ਬਾਅਦ ਅਸੀਂ ਹੇਠਾਂ ਆ ਗਏ ਧਰਮਸ਼ਾਲਾ। ਅਤੇ ਧਰਮਸ਼ਾਲਾ ਧਰਮਸ਼ਾਲਾ ਦਾ ਜੋ ਮੇਨ ਸਟੇਡੀਅਮ ਹੈ, ਉਸ ਤਰਫ ਅਸੀਂ ਜਾਵਾਂਗੇ ਹੁਣ। ਤੋ ਸਟੇਡੀਅਮ ਦੇ ਨਾਲ ਹੀ ਇੱਕ ਬਹੁਤ ਹੀ ਵੱਡੀ ਗਰਾਊਂਡ ਹੈ, ਜਿਸ ਵਿੱਚ ਬੱਚਿਆਂ ਦੀਆਂ ਖੇਡਾਂ ਦੀਆਂ ਤਿਆਰੀਆਂ ਕਰਵਾਈਆਂ ਜਾਂਦੀਆਂ। ਉੱਥੇ ਵੀ ਜਾਣ ਦੀ ਪਰਮਿਸ਼ਨ ਲਵਾਂਗੇ ਤਾਂ ਫਿਰ ਅੰਦਰ ਦਾ ਵਿਊ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਅਸੀਂ ਉਕੜੇ ਰੋਡ ਤੋਂ ਹੁਣ ਜਾ ਰਹੇ ਹਾਂ ਸਿੱਧਾ ਸਟੇਡੀਅਮ ਨੂੰ, ਜੋ ਹੁਣ ਥੋੜ੍ਹੇ ਚਿਰ ਇੱਥੇ ਪਹਿਲਾਂ ਮੈਚ ਹੋਇਆ ਆਈ ਪੀ ਐਲ ਦਾ। ਤੋ ਇਹ ਸੇਮ ਰੂਟ ਆ, ਧਰਮਸ਼ਾਲਾ ਤੋਂ ਹੇਠਾਂ ਨੂੰ ਆ ਜਾਣਾ ਜੋ ਪਠਾਨਕੋਟ ਨੂੰ ਰੋਡ ਜਾਂਦਾ।
ਅਸੀਂ ਉੱਪਰਲੀ ਤਰਫ ਤੋਂ ਆਏ ਹਾਂ ਤੋ ਇਹ ਅੰਦਰ ਗਰਾਊਂਡ ਦੇ ਵਿੱਚ ਪਰਮਿਸ਼ਨ ਲੈ ਕੇ ਅਸੀਂ ਪਹੁੰਚ ਗਏ ਹਾਂ। ਤੋ ਇੱਥੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ ਜੋ ਧਰਮਸ਼ਾਲਾ ਦਾ ਸਟੇਡੀਅਮ ਹੈ, ਉਹਦੇ ਵਿੱਚ ਜਾਣ ਦਾ ਸਮਾਂ ਜੋ ਪੰਜ ਵਜੇ ਦਾ ਹੁੰਦਾ, ਲੇਕਿਨ ਅਸੀਂ ਛੇ ਵਜੇ ਪਹੁੰਚੇ ਸੀ ਤਾਂ ਦੂਸਰੀ ਗਰਾਊਂਡ ਵਿੱਚ ਸਾਨੂੰ ਜਾਣ ਦੀ ਪਰਮਿਸ਼ਨ ਮਿਲ ਗਈ। ਤੋ ਇਹ ਲਾਸਟ ਦਾ ਵਿਊ ਹੈ, ਸੂਰਜ ਡੁੱਬਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ। ਤੋ ਅੰਤ ਤੱਕ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।